ਅਕਾਲ, Punjab Pro TV ਤੁਸੀਂ ਦੇਖ ਰਹੇ ਹੋ। ਇਸ ਵਕਤ ਦੀ ਸਭ ਤੋਂ ਵੱਡੀ ਖਬਰ, ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਧਮਾਕਾ ਹੋਣ ਜਾ ਰਿਹਾ ਹੈ। ਦੱਸ ਦਈਏ, Anil Joshi, ਜਿਸ ਨੂੰ ਪੰਜਾਬ ਦੀ ਸਿਆਸਤ ਦਾ ਵੱਡਾ ਹਿੰਦੂ ਚਿਹਰਾ ਮੰਨਿਆ ਜਾਂਦਾ ਹੈ, ਕਾਂਗਰਸ ਦੇ ਵਿੱਚ ਸ਼ਮੂਲੀਅਤ ਕਰਨ ਵਾਲੇ ਨੇ। ਕੱਲ ਚੰਡੀਗੜ੍ਹ ਵਿਖੇ ਆਫੀਸ਼ੀਅਲ ਜੁਆਇਨਿੰਗ Anil Joshi ਦੀ ਹੋਏਗੀ। ਭੂਪੇਸ਼ ਬਘੇਲ ਉਹਨਾਂ ਨੂੰ ਕਾਂਗਰਸ ਦੇ ਵਿੱਚ ਜੁਆਇਨ ਕਰਾਉਣਗੇ। ਦੱਸ ਦਈਏ, ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਹੁਣ ਵਾਇਰਲ ਹੋ ਰਹੀਆਂ ਨੇ। ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਕੇਸੀ ਵੇਣੂਗੋਪਾਲ ਨਾਲ ਵੀ Anil Joshi ਦੀ ਮੁਲਾਕਾਤ ਹੋਈ ਹੈ ਔਰ ਹਾਈਕਮਾਨ ਤੋਂ ਹਰੀ ਝੰਡੀ ਮਿਲਣ ਤੋਂ ਬਾਅਦ ਕੱਲ ਆਫੀਸ਼ੀਅਲ ਜੁਆਇਨਿੰਗ Anil Joshi ਦੀ ਕਾਂਗਰਸ ਦੇ ਵਿੱਚ ਕਰਵਾ ਲਈ ਜਾਏਗੀ। ਸੋ ਗੱਲਬਾਤ ਕਰਾਂਗੇ, ਮੇਰੀ ਸਹਿਯੋਗੀ ਅਤੁਲ ਸ਼ਰਮਾ ਇਸ ਪੂਰੇ ਮਾਮਲੇ ਤੇ ਮੇਰੇ ਨਾਲ ਜੁੜੇ ਹੋਏ ਨੇ। ਅਤੁਲ, Anil Joshi Congress join ਕਰਨ ਵਾਲੇ ਨੇ, ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ ਪੰਜਾਬ ਦੀ ਸਿਆਸਤ ਦੀ ਜੇਕਰ ਗੱਲ ਕੀਤੀ ਜਾਵੇ?
ਬਿਲਕੁਲ ਨੀਲਮ, ਇੱਥੋਂ ਇਹ ਪਤਾ ਲੱਗ ਰਿਹਾ ਕਿ ਚਾਹੇ ਹਲੇ ਚੋਣਾਂ ਆਉਣੀਆਂ ਨੇ ਪੰਜਾਬ ਦੀਆਂ, ਪਰ ਪੰਜਾਬ ਦੀ ਸਿਆਸਤ ਦੀ ਹਵਾ ਕਿਸ ਕਰਵਟ ਜਿਹੜੀ ਹੈ ਉਹ ਜਾ ਰਹੀ ਹੈ, ਹਵਾ ਦਾ ਰੁਖ ਕਿੱਧਰ ਵੱਲ ਨੂੰ ਜਾ ਰਿਹਾ। ਆਪਾਂ ਦੇਖ ਰਹੇ ਹਾਂ ਕਿ ਕਿਸ ਤਰੀਕੇ ਨਾਲ ਕਾਂਗਰਸ ਦੀ ਜਿਹੜੀ ਹੈ ਦੇਸ਼ ਭਰ ਚ ਹਾਵੀ ਹੋ ਰਹੀ ਹੈ। ਰਾਹੁਲ ਗਾਂਧੀ ਨੇ ਜਿਹੜੇ ਕਿ ਲਗਾਤਾਰ ਦੌਰਾ ਕਰਦੇ ਨੇ, ਆਪਾਂ ਦੇਖਿਆ ਥੋੜੇ ਦਿਨ ਪਹਿਲੇ ਹੀ ਰਾਹੁਲ ਗਾਂਧੀ ਪੰਜਾਬ ਦਾ ਦੌਰਾ ਕਰਕੇ ਗਏ ਸੀ ਔਰ ਜਿਸ ਤਰੀਕੇ ਨਾਲ ਅੰਮ੍ਰਿਤਸਰ ਜਿਹੜਾ ਬਾਰਡਰ ਏਰੀਆ ਜਿਹੜਾ ਇਫੈਕਟ ਹੋਇਆ ਸੀਗਾ ਹੜ੍ਹ ਦੇ ਨਾਲ, ਉੱਥੇ ਵੀ ਜਾਂਦੇ ਨੇ। ਪਰ ਖਾਸ ਤੌਰ ਤੇ ਜੇ ਨੀਲਮ ਆਪਾਂ ਗੱਲ ਕਰੀਏ ਤਾਂ ਅੰਮ੍ਰਿਤਸਰ ਰੀਜਨ ਦੇ ਜਿੰਨੇ ਲੀਡਰ ਨੇ, ਚਾਹੇ ਉਹ ਸਾਂਸਦ ਔਜਲਾ ਨੇ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਨੇ, ਇਹ ਸਾਰੇ ਉਹਨਾਂ ਦੇ ਨਾਲ ਹੁੰਦੇ ਨੇ। ਅੰਮ੍ਰਿਤਸਰ ਦੀ ਟੀਮ ਵੀ ਇੱਕ ਨਾਲ ਰਹਿੰਦੀ ਹੈ। ਜਿੱਥੇ ਤੱਕ ਆਪਾਂ ਗੱਲ ਕਰਦੇ ਹਾਂ ਕਿ ਸਿਆਸਤ ਦੀ ਲੈ ਕੇ ਅਕਸਰ ਇਹ ਦੇਖਿਆ ਜਾਂਦਾ ਕਿ ਨੇਤਾ ਇਸੇ ਤਰੀਕੇ ਨਾਲ ਹੀ ਕਰਦੇ ਨੇ, ਜਿਸ ਤਰੀਕੇ ਨਾਲ ਚੋਣਾਂ ਆਉਣ ਲੱਗ ਪੈਂਦੀਆਂ ਨੇ ਤੇ ਅਸੀਂ ਇੱਦਾਂ ਦੇਖਦੇ ਹਾਂ ਕਿ ਇੱਦਾਂ ਦੀ ਜਿਹੜੀ ਉਛਲ ਕੂਦ ਹੈ, ਇੱਕ ਸਿਆਸੀ ਪਾਰਟੀ ਤੋਂ ਦੂਜੀ ਸਿਆਸੀ ਪਾਰਟੀ ਇਹ ਚੱਲਣੀ ਸ਼ੁਰੂ ਹੋ ਜਾਂਦੀ ਹੈ। Anil Joshi ਜਿਹੜਾ ਨਾਮ ਹੈ, ਜਿਹੜਾ ਲੋਕ ਜਾਣਦੇ ਸੀ, ਇਹ ਭਾਜਪਾ ਨੇਤਾ ਦੇ ਵਜੋਂ ਹੀ ਇਹਨਾਂ ਨੂੰ ਜਾਣਿਆ ਜਾਂਦਾ ਸੀ। ਇਹਨਾਂ ਨੇ ਸਿਆਸਤ ਦੀ ਸ਼ੁਰੂਆਤ ਹੈ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਤੋਂ ਹੀ ਕੀਤੀ ਸੀ। ਪਰ ਜਦੋਂ ਆਪਾਂ ਦੇਖਦੇ ਹਾਂ ਕਿ ਦੇਸ਼ ਦੇ ਵਿੱਚ ਕਿਸਾਨ ਅੰਦੋਲਨ ਸ਼ੁਰੂ ਹੁੰਦਾ ਹੈ ਤੇ ਇਹਨਾਂ ਦੇ ਕਈ ਨੇਤਾਵਾਂ ਤੇ, ਹਾਲਾਂਕਿ ਇਹ ਅੰਮ੍ਰਿਤਸਰ 'ਚ ਨੇ, ਪਰ ਦੇਖਦੇ ਹਾਂ ਆਪਾਂ ਚਾਹੇ ਜਲੰਧਰ ਹੋਵੇ, ਚਾਹੇ ਹੁਸ਼ਿਆਰਪੁਰ ਹੋਵੇ ਜਾਂ ਲਾਗੇ ਛਾਗੇ, ਇਹ ਕਿਸਾਨ ਨੇਤਾ ਨੇ ਜਿਹੜੇ ਉਹ ਭਾਜਪਾ ਨੇਤਾਵਾਂ ਦਾ ਉਹਨਾਂ ਦੇ ਘਰ ਦੇ ਬਾਹਰ ਜਾ ਕੇ ਵਿਰੋਧ ਵੀ ਕਰਦੇ ਨੇ। ਤਾਂ ਉਦੋਂ Anil Joshi ਆਪਣੇ ਆਪ ਨੂੰ ਜਿਹੜੇ ਨੇ ਕਿ ਕਿਸਾਨਾਂ ਦੇ ਹੱਕ 'ਚ ਲਿਆਉਂਦੇ ਨੇ, ਉਹ ਆਪਣੀ ਪਾਰਟੀ ਦੇ ਸਟੈਂਡ ਤੋਂ ਅਲੱਗ ਹੋ ਕੇ ਬਿਆਨ ਦਿੰਦੇ ਨੇ, ਕਿਸਾਨਾਂ ਦੇ ਹੱਕ 'ਚ ਉਹ ਨਿੱਤਰ ਪੈਂਦੇ ਨੇ। ਉਹਨਾਂ ਦਾ ਕਹਿਣਾ ਕਿ ਜਿਹੜੇ ਤਿੰਨੋਂ ਖੇਤੀ ਕਾਨੂੰਨ ਨੇ ਇਹ ਕਿਸਾਨਾਂ ਦੇ ਖਿਲਾਫ ਹਨ। ਸੋ ਪਾਰਟੀ ਉਦੋਂ ਇਹ ਫੈਸਲਾ ਲੈ ਕੇ ਇਹਨਾਂ ਤੇ ਐਕਸ਼ਨ ਲੈ ਲੈਂਦੀ ਹੈ, ਇਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਗਠਬੰਧਨ ਰਹਿੰਦਾ ਹੈ ਲੰਬੇ ਸਮੇਂ ਤੱਕ, ਉਸ ਦੇ ਵਿੱਚ ਮੰਤਰੀ ਵੀ ਰਹਿੰਦੇ ਹਨ, ਤਾਂ 9 ਮਾਸ ਦੀ ਜੋੜੀ ਕਿਹਾ ਜਾਂਦਾ ਸੀ। ਸੋ ਜਿਸ ਤਰੀਕੇ ਨਾਲ ਮਾਸ ਅਲੱਗ ਹੁੰਦਾ ਤੇ 9 ਵੱਲ ਚੱਲ ਜਾਂਦੇ ਨੇ, ਉਸੇ ਤਰੀਕੇ ਨਾਲ Anil Joshi ਹੈ ਜਿਹੜੀ ਆਪਣੀ ਮਾਸ ਪਾਰਟੀ ਛੱਡ ਕੇ 9 ਵਾਲੀ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹ ਸ਼ਾਮਿਲ ਹੋ ਜਾਂਦੇ ਨੇ। ਆਪਾਂ ਦੇਖਦੇ ਹਾਂ ਕਿ ਉਸ ਤੋਂ ਬਾਅਦ ਵੀ ਲੋਕ ਸਭਾ ਚੋਣਾਂ ਹੁੰਦੀਆਂ ਨੇ, ਕਿਸ ਤਰੀਕੇ ਨਾਲ ਬਿਕਰਮ ਮਜੀਠੀਆ ਤੇ ਸੁਖਬੀਰ ਬਾਦਲ ਦੇ ਨਾਲ ਆਪਾਂ ਨੇੜਤਾ ਦੇਖਦੇ ਹਾਂ Anil Joshi ਦੀ।
ਲੱਗਦਾ ਸੀ ਕਿ ਹਾਂ, ਉਹ ਆਪਣੇ ਆਪ ਨੂੰ ਸੈਟਲਮੈਂਟ ਕਰ ਪਾਉਣਗੇ, ਪਰ ਜ਼ਿਆਦਾ ਦੇਰ ਤੱਕ ਉਹਨਾਂ ਦੀ ਗੱਲਬਾਤ ਰਹੀ ਨਹੀਂ, ਕਿਉਂਕਿ ਜਿਸ ਤਰੀਕੇ ਨਾਲ ਜਦੋਂ ਉਹ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਦੇ ਨੇ, ਹਾਲਾਂਕਿ ਗਠਬੰਧਨ ਦੇ ਵਿੱਚ ਜਦੋਂ ਉਹ ਨਾਲ ਰਹੇ ਨੇ ਤਾਂ ਉਦੋਂ ਅਕਾਲੀ ਦਲ ਦੀ ਵੀ ਜਿਹੜੀ ਚੜ੍ਹਤ ਆ ਉਹ ਅਲੱਗ ਹੀ ਰਹੀ ਹੈ ਪੰਜਾਬ ਦੇ ਵਿੱਚ, ਕਿਉਂਕਿ ਬੀਜੇਪੀ ਸੈਕਿੰਡ ਤੌਰ ਤੇ ਇਹਨਾਂ ਦੇ ਨਾਲ ਸਾਥ ਦਿੰਦੀ ਸੀ। ਪਰ ਜਦੋਂ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਕੀਤੀ ਤਾਂ ਅਨਫੋਰਚੂਨੇਟਲੀ ਉਦੋਂ ਸ਼੍ਰੋਮਣੀ ਅਕਾਲੀ ਦਲ ਦਾ ਵੀ ਡਾਊਨਫਾਲ ਸ਼ੁਰੂ ਹੋ ਗਿਆ। ਸ਼ਾਇਦ ਇਹੀ ਦੇਖਿਆ ਹੈ Anil Joshi ਨੇ ਕਿ ਪਾਰਟੀ ਦੇ ਵਿੱਚ ਇੱਕ ਤੇ ਡਾਊਨਫਾਲ ਸ਼ੁਰੂ ਹੋਇਆ, ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਨਾਂ ਰਹਿਣਾ, ਔਰ ਉਸ ਤੋਂ ਬਾਅਦ ਪਾਰਟੀ ਦੀ ਲਗਾਤਾਰ ਜਿਸ ਤਰੀਕੇ ਨਾਲ ਹਾਰ ਹੁੰਦੀ ਹੈ, ਨੇਤਾਵਾਂ ਦੇ ਖਿਲਾਫ ਜਿੰਨੇ ਕੇਸ ਹੁੰਦੇ ਨੇ, ਚਾਹੇ ਕੋਈ ਨਸ਼ੇ ਦਾ ਕੇਸ ਹੈ ਜਾਂ ਕੁਝ, ਪਾਰਟੀ ਲਗਾਤਾਰ ਸੁਰਖੀਆਂ 'ਚ ਰਹਿੰਦੀ ਹੈ। ਫਿਰ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਪਾਰਟੀ 'ਚ ਬਗਾਵਤ ਹੋ ਜਾਂਦੀ ਹੈ, ਤਾਂ ਉਸ ਤਰੀਕੇ ਨਾਲ Anil Joshi ਨੇ ਕਿਤੇ ਨਾ ਕਿਤੇ ਆਪਣਾ ਸਿਆਸੀ ਭਵਿੱਖ ਹੈ ਜਿਹੜੀ ਉਹ ਸੁਰੱਖਿਅਤ ਰੱਖਣ ਦੀ ਕੋਸ਼ਿਸ਼ ਕੀਤੀ ਹੈ।
ਜੀ ਅਤੁਲ, ਇੱਕ ਹੋਰ ਸਵਾਲ, ਅਤੁਲ, ਇੱਕ ਹੋਰ ਸਵਾਲ।
ਚੋਣਾਂ ਤੋਂ ਪਹਿਲੇ ਹੀ
ਸਵਾਲ ਇਹ ਹੈ ਕਿ ਨਵੰਬਰ 2024 ਦੇ ਵਿੱਚ ਜਦੋਂ ਸੁਖਬੀਰ ਬਾਦਲ ਅਸਤੀਫਾ ਦਿੰਦੇ ਨੇ ਔਰ ਅਕਾਲੀ ਦਲ ਦੀ ਜੋ ਬਾਗਡੋਰ ਹੈ ਉਹ ਕਿਤੇ ਨਾ ਕਿਤੇ ਡਾਵਾਂਡੋਲ ਹੁੰਦੀ ਹੋਈ ਉਹਨਾਂ ਨੂੰ ਦਿਖਾਈ ਦਿੰਦੀ ਹੈ, ਉਸ ਤੋਂ ਬਾਅਦ Anil Joshi ਵੀ ਅਸਤੀਫਾ ਦੇ ਦਿੰਦੇ ਨੇ। ਪਰ ਲੁਧਿਆਣਾ ਦੇ ਵਿੱਚ ਜਦੋਂ ਬਾਈ ਇਲੈਕਸ਼ਨ ਹੁੰਦੇ ਨੇ, ਉਸ ਦੇ ਵਿੱਚ ਇੱਕ ਵਾਰ ਫਿਰ ਤੋਂ ਐਕਟਿਵ ਹੁੰਦੇ ਨਜ਼ਰ ਆ ਰਹੇ ਨੇ। ਸੋ ਅਚਾਨਕ ਹੁਣ ਕਾਂਗਰਸ ਦੇ ਵਿੱਚ ਜਾਣ ਦਾ ਜੋ ਫੈਸਲਾ ਅਕਾਲੀ ਦਲ ਦੇ ਲਈ, ਇਸ ਨੂੰ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ।
ਦੇਖੋ, ਕੋਈ ਬੰਦਾ ਅਸਤੀਫਾ ਦੇ ਦਿੰਦਾ ਵਾ, ਉਸ ਤੋਂ ਬਾਅਦ ਇਹ ਗੱਲ ਟੈਕਨੀਕਲੀ ਆ ਜਾਂਦੀ ਕਿ ਉਹਦਾ ਅਸਤੀਫਾ ਐਕਸੈਪਟ ਹੁੰਦਾ ਜਾਂ ਨਹੀਂ ਹੁੰਦਾ, ਇਹ ਸਾਰੀਆਂ ਗੱਲਾਂ ਹੋ ਜਾਂਦੀਆਂ। ਪਰ ਅਸੀਂ ਅਕਸਰ ਇੱਕ ਤੌਰ ਤੇ ਦੇਖਿਆ ਜਾਂਦਾ, ਜਦੋਂ ਪਾਰਟੀ ਦੇ ਤੁਸੀਂ ਕਿਸੇ ਵੀ ਪਾਰਟੀ ਦੇ ਅੰਦਰ ਰਹਿੰਦੇ ਹੋ ਤੇ ਇਹ ਦੇਖ ਕੇ ਪਤਾ ਲੱਗ ਜਾਂਦਾ ਕਿ ਕੋਈ ਵੀ ਜਿਹੜਾ ਤੁਹਾਡਾ ਕਾਰਜਕਰਤਾ ਹੈ ਜਾਂ ਲੀਡਰ ਹੈ, ਉਹ ਐਕਟਿਵ ਹੈ ਜਾਂ ਇਨਐਕਟਿਵ ਹੈ, ਕੀ ਤਰੀਕੇ, ਉਸ ਤਰੀਕੇ ਤੋਂ ਉਹਦਾ ਰੁਖ ਵੀ ਜਿਹੜਾ ਸਪਸ਼ਟ ਹੋ ਜਾਂਦਾ। ਹੁਣ Anil Joshi ਨੇ ਅਸਤੀਫਾ ਦਿੱਤਾ, ਉਹਦਾ ਪ੍ਰਮਾਣ ਹੁੰਦਾ ਜਾਂ ਨਹੀਂ ਹੁੰਦਾ ਇਹ ਬਾਅਦ ਦੀ ਗੱਲ ਹੈ, ਪਰ ਇੱਕ ਚੀਜ਼ ਤਾਂ ਜਿਹੜੀ ਬਿਲਕੁਲ ਸਪਸ਼ਟ ਸੀ ਕਿ Anil Joshi ਤਗੜੀ ਨੂੰ ਹੱਥ 'ਚ ਫੜ ਕੇ ਜਿਹੜੇ ਸੀਗੇ ਉਹ ਇੰਨੇ ਸਕਰੀਏ ਨਹੀਂ ਸੀ, ਉਹਨਾਂ ਨੇ ਆਪਣੇ ਆਪ ਨੂੰ ਪਿੱਛੇ ਕਰ ਲਿਆ ਸੀਗਾ। ਸੋ ਇੱਥੋਂ ਤਾਂ ਇਹ ਚੀਜ਼ਾਂ ਤੇ ਜਾਪਣ ਲੱਗ ਪਈਆਂ ਸੀਗੀਆਂ ਕਿ ਅੰਮ੍ਰਿਤਸਰ ਦੇ ਹਲਕੇ ਦੇ ਜਿਹੜੀ ਸਿਆਸੀ ਹਵਾ ਵਾ ਉਹਦੇ ਵਿੱਚ Anil Joshi ਹੈ ਜਿਹੜੇ ਉਹ ਬਹੁਤੇ ਸਕਰੀਏ ਹੈ ਜਿਹੜੇ ਨਹੀਂ ਨਜ਼ਰ ਆ ਰਹੇ। ਹਾਂ, ਇੱਕ ਜਿਹੜੀ ਹੁਣ ਇਹ ਖਬਰ ਆ ਰਹੀ ਹੈ ਉਸਨੇ ਜ਼ਰੂਰ ਸਿਆਸੀ ਹਲਕਿਆਂ ਦੇ ਵਿੱਚ ਹਲਚਲ ਪੈਦਾ ਕਰ ਦਿੱਤੀ ਹੈ। ਬਲਕਿ ਮੈਂ ਇਹ ਨਹੀਂ ਕਹਾਂਗਾ ਕਿ ਸਿਆਸੀ ਹਲਕਿਆਂ ਦੇ ਬਾਕੀ ਦੇ ਵਿੱਚ ਜਾਂ ਆਮ ਆਦਮੀ ਪਾਰਟੀ ਜਾਂ ਅਕਾਲੀ ਦਲ 'ਚ, ਬਲਕਿ ਖੁਦ ਹੈ ਜਿਹੜੀ ਅੰਮ੍ਰਿਤਸਰ ਦੇ ਵਿੱਚ ਕਾਂਗਰਸ ਦੇ ਵਿੱਚ ਜਿਹੜੀ ਹੈ ਉਹ ਵੱਡੀ ਹਲਚਲ ਹੈ ਜਿਹੜੀ ਉਹ ਜ਼ਰੂਰ ਹੋ ਜਾਏਗੀ, ਕਿਉਂਕਿ ਅੰਮ੍ਰਿਤਸਰ ਜਿਹੜਾ ਹੈਗਾ ਵਾ, ਅੰਮ੍ਰਿਤਸਰ ਵੀ ਕਾਂਗਰਸ ਪਾਰਟੀ ਦਾ ਗੜ੍ਹ ਮੰਨਿਆ ਰਿਹਾ ਹੈ। ਹਾਲਾਂਕਿ ਇਹ ਗੱਲ ਵੱਖਰੀ ਹੈ ਕਿ 2022 ਦੀਆਂ ਚੋਣਾਂ 'ਚ ਆਮ ਆਦਮੀ ਪਾਰਟੀ ਦੀ ਹਨੇਰੀ ਆਉਂਦੀ ਹੈ ਤਾਂ ਤਮਾਮ ਵੱਡੇ ਚਿਹਰੇ ਜਿਹੜੇ ਹੁੰਦੇ ਨੇ ਉੱਥੇ ਹਾਰ ਜਾਂਦੇ ਨੇ ਤੇ ਆਮ ਆਦਮੀ ਪਾਰਟੀ ਉੱਥੇ ਹੈ ਜਿਹੜੀ ਕਾਬਜ਼ ਹੋ ਜਾਂਦੀ ਹੈ। ਪਰ ਹੁਣ ਜਿਸ ਤਰੀਕੇ ਨਾਲ Anil Joshi ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਤਾਂ ਉਹਨਾਂ ਨੂੰ ਐਡਜਸਟ ਕਿਸ ਤਰੀਕੇ ਨਾਲ ਕੀਤਾ ਜਾਏਗਾ, ਇਹਨੂੰ ਲੈ ਕੇ ਵੀ ਕਾਂਗਰਸ ਦੀਆਂ ਦੇ ਵਿੱਚ ਜਿਹੜੀ ਹੈ ਉਹ ਹਲਚਲ ਪੈਦਾ ਹੋ ਸਕਦੀ ਹੈ।
ਅਤੁਲ,
ਨਾਰਥ ਕਨਸਟੀਚੁਐਂਸੀ ਤੋਂ ਜੀ।
ਜੀ ਅਤੁਲ, ਇੱਕ ਹੋਰ ਸਵਾਲ ਅੰਮ੍ਰਿਤਸਰ ਦੀ ਜਿਵੇਂ ਤੁਸੀਂ ਗੱਲ ਕੀਤੀ, ਕਿਉਂਕਿ ਮਾਝੇ ਦੇ ਵਿੱਚ ਬਹੁਤ ਵੱਡਾ ਨਾਂ ਹੈ Anil Joshi ਦਾ, ਹਿੰਦੂ ਚਿਹਰਾ ਨੇ ਔਰ ਲੋਕਲ ਤੌਰ ਤੇ ਆਗੂਆਂ ਦੇ ਨਾਲ ਔਰ ਲੋਕਾਂ ਦੇ ਨਾਲ ਆਪਸੀ ਰਿਸ਼ਤੇ ਜੋ ਨੇ Anil Joshi ਦੇ, ਉਹ ਬਹੁਤ ਜ਼ਿਆਦਾ ਸਟਰੋਂਗ ਨੇ ਔਰ ਵੋਟ ਬੈਂਕ ਆਪਣਾ ਬਹੁਤ ਜ਼ਿਆਦਾ ਸਟਰੋਂਗ ਹੈ। ਲੱਗਦਾ ਹੈ ਇਸੇ ਨੂੰ ਸ਼ਾਇਦ ਕੈਸ਼ ਕਰਾਉਣ ਦੀ ਹੁਣ ਕੋਸ਼ਿਸ਼ ਜੋ ਹੈ ਕਾਂਗਰਸ ਕਰਨਾ ਚਾਹੁੰਦੀ ਹੈ 2027 ਦੇ ਵਿੱਚ। ਪਰ ਅਤੁਲ, ਸਵਾਲ ਇੱਥੇ ਇਹ ਵੀ ਹੈ ਕਿ ਕੀ ਲੱਗਦਾ ਹੈ ਕਿ Anil Joshi ਦੀ ਜੁਆਇਨਿੰਗ ਕਾਂਗਰਸ ਦੇ ਵਿੱਚ ਜਦੋਂ ਹੋਵੇਗੀ, ਕਾਂਗਰਸ ਦੇ ਵਿੱਚ ਕਿਤੇ ਨਾ ਕਿਤੇ ਭੜਥੂ ਜ਼ਰੂਰ ਪਏਗਾ?
ਬਿਲਕੁਲ, ਮੈਂ ਉਹੀ ਗੱਲ ਕਹਿ ਰਿਹਾ ਸੀ ਕਿ ਇਹ ਜਿਹਨਾਂ ਜਿੱਥੇ ਬਾਕੀ ਸਿਆਸੀ ਪਾਰਟੀਆਂ ਦੇ ਵਿੱਚ ਹਲਚਲ ਹੈ, ਉਸ ਤੋਂ ਜ਼ਿਆਦਾ ਜਿਹੜੀ ਹਲਚਲ ਹੈ ਉਹ ਕਾਂਗਰਸ ਪਾਰਟੀ ਦੇ ਵਿੱਚ ਹੋਏਗੀ, ਕਿਉਂਕਿ ਇਹ ਦੇਖਣਾ ਹੋਏਗਾ ਕਿ ਜਿਸ ਤਰੀਕੇ ਨਾਲ Anil Joshi ਜਾਂਦੇ ਨੇ ਦਿੱਲੀ ਦੇ ਵਿੱਚ, ਕੇਸੀ ਵੇਣੂਗੋਪਾਲ ਨੂੰ ਮਿਲਦੇ ਨੇ, ਉਸ ਤੋਂ ਬਾਅਦ ਰਾਹੁਲ ਗਾਂਧੀ ਨਾਲ ਮੁਲਾਕਾਤ ਕਰ ਰਹੇ ਨੇ, ਤੇ ਇਸ ਤੋਂ ਇਹ ਗੱਲ ਤਾਂ ਸਾਬਤ ਹੋ ਜਾਂਦੀ ਕਿ ਜਿਹੜੇ ਉੱਥੇ ਜਾਣਗੇ ਤੇ ਉਹ ਵੱਡੀ ਟਿਕਟ ਹੀ ਲੈ ਕੇ ਆਉਣਗੇ, ਆਪਣਾ ਹਲਕਾ ਪੱਕਾ ਕਰਕੇ ਆਉਣਗੇ। ਜਿਸ ਤਰੀਕੇ ਨਾਲ ਆਪਾਂ ਦੇਖਿਆ ਕਿ ਅੰਮ੍ਰਿਤਸਰ ਤੋਂ ਨਵਜੋਤ ਸਿੰਘ ਸਿੱਧੂ ਵੀ ਇਸੇ ਤਰੀਕੇ ਨਾਲ ਹੀ ਜਾਂਦੇ ਨੇ ਤੇ ਵੱਡੀ ਉੱਪਰ ਲੀਡਰ ਤੱਕ ਗੱਲਬਾਤ ਰੱਖਦੇ ਨੇ। ਹਾਲਾਂਕਿ ਇਹ ਵੀ ਗੱਲ ਜਿਹੜੀ ਬਾਹਰ ਆਈ ਹੈ ਕਿ ਜਦੋਂ ਮੁਲਾਕਾਤ ਹੋਈ ਹੈ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਉਹਨਾਂ ਦੇ ਨਾਲ ਸੀ, ਉਹਨਾਂ ਨੇ ਹੀ ਇਹ ਸਾਰੀ ਦੀ ਜਿਹੜੀ ਹੈ ਕਿ ਕੱਲ੍ਹ ਜਿਹੜੀ ਜੁਆਇਨਿੰਗ ਹੋਏਗੀ ਉਹਨਾਂ ਦੇ ਹੀ ਮਾਰਫਤ ਹੋ ਰਹੀ ਹੈ, ਡਾਇਰੈਕਟ ਉਸ ਤਰੀਕੇ ਨਹੀਂ ਹੈ। ਪਰ ਗੱਲ ਇਹ ਹੈ ਕਿ ਜਦੋਂ Anil Joshi ਕੱਲ੍ਹ ਜੁਆਇਨ ਕਰ ਲੈਣਗੇ ਤਾਂ ਅੰਮ੍ਰਿਤਸਰ ਦੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਹਰ ਇੱਕ ਨੂੰ ਆਪਣੇ ਹੱਥਾਂ ਪੈਰਾਂ ਦੀ ਜ਼ਰੂਰਤ ਪੈ ਜਾਏਗੀ ਕਿ ਇਹ ਕਿੱਥੇ ਦੀ ਟਿਕਟ ਹੈ ਜਿਹੜੀ ਉਹ ਆਪਣੀ ਪੱਕੀ ਕਰਕੇ ਆਉਣਗੇ। ਹੁਣ ਇਹ ਅੰਮ੍ਰਿਤਸਰ ਨਾਰਥ ਤੋਂ ਇਲੈਕਸ਼ਨ ਇਹ ਲੜਦੇ ਰਹੇ ਨੇ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ ਨੀਲਮ ਕਿ 2017 ਦੇ ਵਿੱਚ ਜਦੋਂ ਇਹ ਇਲੈਕਸ਼ਨ ਲੜਦੇ ਨੇ ਤਾਂ ਉਹ ਕਿ ਉਦੋਂ ਪਾਵਰ 'ਚ ਰਹਿ ਚੁੱਕੇ ਹੁੰਦੇ ਨੇ, ਤਾਂ ਸੁਨੀਲ ਦੱਤੀ ਜਿਹੜੇ ਕਾਂਗਰਸ ਦੇ ਨੇ ਉਹ ਹਰਾ ਦਿੰਦੇ। ਸੁਨੀਲ ਦੱਤੀ ਮੇਅਰ ਵੀ ਰਹਿ ਚੁੱਕੇ ਨੇ ਅੰਮ੍ਰਿਤਸਰ ਦੇ। ਹੁਣ ਇੰਟਰਸਟਿੰਗ ਗੱਲ ਹੈ, ਉਹ ਉਹਨਾਂ ਨੂੰ ਹਰਾ ਦਿੰਦੇ ਨੇ। Anil Joshi 14,000 ਵੋਟਾਂ ਦੇ ਮਾਰਜਨ ਨਾਲ ਉਹ ਤੋਂ ਹਾਰ ਜਾਂਦੇ ਨੇ, ਦੂਜੇ ਨੰਬਰ ਤੇ ਰਹਿੰਦੇ ਨੇ। ਫਿਰ ਆਉਂਦੀਆਂ ਨੇ 2022 ਦੀ ਚੋਣਾਂ, ਜਦੋਂ ਪੂਰੇ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਝਾੜੂ ਦਾ ਹਵਾ ਹੁੰਦੀ ਹੈ, ਤਾਂ ਕੁੰਵਰ ਵਿਜੇ ਪ੍ਰਤਾਪ ਨਾਮ ਹੀ ਕਾਫੀ ਹੈ, ਹਰ ਇੱਕ ਨੂੰ ਪਤਾ ਕੁੰਵਰ ਵਿਜੇ ਪ੍ਰਤਾਪ ਕੌਣ ਹੈ, ਔਰ ਉੱਥੇ ਵੀ Anil Joshi ਹਾਰ ਜਾਂਦੇ। ਹੁਣ ਇੰਟਰਸਟਿੰਗ ਗੱਲ ਇਹ ਹੈ ਕਿ 2017 ਚ 14,000 ਵੋਟਾਂ ਦੇ ਮਾਰਜਨ ਨਾਲ ਹਾਰਦੇ ਆ। ਜਦੋਂ 2022 ਦੀਆਂ ਚੋਣਾਂ ਹੁੰਦੀਆਂ ਤੇ Anil Joshi ਦੇ ਹਾਰਨ ਦਾ ਜਿਹੜਾ ਮਾਰਜਨ ਹੈ ਉਹ ਡਬਲ ਹੋ ਜਾਂਦਾ ਹੈ। ਕੁੰਵਰ ਵਿਜੇ ਪ੍ਰਤਾਪ ਤੋਂ ਇਹ 28,000 ਵੋਟਾਂ ਦੇ ਮਾਰਜਨ ਨਾਲ ਹਾਰਦੇ ਨੇ। ਸੋ ਜਦੋਂ ਇਹ ਮੰਤਰੀ ਬਣੇ ਨੇ, ਲੋਕਲ ਬੋਡੀ ਮਿਨਿਸਟਰ ਰਹੇ ਨੇ, ਮੈਡੀਕਲ ਰਿਸਰਚਰ ਰਹੇ ਨੇ, ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਖੁਦ ਦਾ ਵੀ ਜਿਹੜਾ ਸਿਆਸੀ ਸਫ਼ਰ ਹੈ ਉਹ ਡਿਕਲਾਈਨ ਤੇ ਹੀ ਰਿਹਾ। ਜਿਹੜਾ ਜੇ ਕੁਝ ਵਾਧਾ ਹੋਇਆ ਤੇ ਇਹਨਾਂ ਦੇ ਹਾਰ ਦੇ ਮਾਰਜਨ 'ਚ ਵੀ ਹੋਇਆ ਵਾ। ਸੋ ਸੁਨੀਲ ਦੱਤੀ ਉੱਥੇ ਰਹੇ ਨੇ, ਇਸ ਵਾਰ ਵੀ 2022 ਚ ਵੀ ਉਹ ਇਲੈਕਸ਼ਨ ਲੜਦੇ ਨੇ। ਸੋ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਆਉਂਦੀ ਉਹ ਆਪਣੇ ਪੁਰਾਣੇ ਬੰਦਿਆਂ ਤੇ ਵੀ ਸਾਥ ਦੇਗੀ, ਕਿਉਂਕਿ ਕਾਂਗਰਸ ਨੂੰ ਲੈ ਕੇ ਜੋ ਨਵਜੋਤ ਸਿੰਘ ਸਿੱਧੂ ਦਾ ਉਹਨਾਂ ਨੇ ਐਕਸਪੀਰੀਅੰਸ ਕੀਤਾ, ਉਹ ਇਸ ਤਰੀਕੇ ਨਾਲ ਜਿਹਨੂੰ ਕਹਿੰਦੇ ਨੇ ਆਪਾਂ ਪੰਜਾਬੀ ਕਿ ਹੱਥ ਲੱਗ ਚੁੱਕੇ ਨੇ। ਸੋ ਜਿਸ ਤਰੀਕੇ ਨਾਲ ਉਹਨਾਂ ਨੇ ਇਸ ਤਰੀਕੇ ਦਾ ਐਕਸਪੀਰੀਅੰਸ ਕਰ ਚੁੱਕੇ ਨੇ ਕਿ ਜਿਹੜਾ ਬੰਦਾ ਵੀ ਪੈਰਾਸ਼ੂਟ ਤੋਂ ਆਏਗਾ, ਜਿਹੜੀ ਆਪ ਵੱਖ-ਵੱਖ ਪਾਰਟੀਆਂ ਤੋਂ ਗਿਆ, ਉਹਨੂੰ ਇਸ ਤਰੀਕੇ ਨਾਲ ਟਿਕਟ ਤੋਂ ਨਵਾਜ਼ਣਾ ਬੜਾ ਔਖਾ ਹੋਏਗਾ। ਖੁਦ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ ਚਾਹੇ ਪ੍ਰਤਾਪ ਸਿੰਘ ਬਾਜਵਾ ਹੋਣ, ਉਹ ਇਹਨਾਂ ਚੀਜ਼ਾਂ ਤੋਂ ਜਿਹੜੀ ਹੈ ਭੁਗਤ ਚੁੱਕੇ ਨੇ। ਸੋ ਅੰਮ੍ਰਿਤਸਰ ਦੀ ਸਿਆਸਤ 'ਚ ਫਿਲਹਾਲ ਕਾਂਗਰਸੀਆਂ ਦੇ ਵਿੱਚ ਜਿਹੜਾ ਉਹ ਜ਼ਿਆਦਾ ਭੂਚਾਲ ਹੋਏਗਾ ਕਿ ਜੇ Anil Joshi ਆਉਂਦੇ ਨੇ ਉਹ ਕਿਸੇ ਦੀ ਟਿਕਟ ਨਾ ਖਾ ਜਾਣ।
ਜੀ, ਬਹੁਤ ਬਹੁਤ ਸ਼ੁਕਰੀਆ ਅਤੁਲ ਇਸ ਤਮਾਮ ਜਾਣਕਾਰੀ ਲਈ। ਸੋ ਦੱਸ ਦਈਏ ਕਿ Anil Joshi ਜੋ ਕਿ ਵੱਡਾ ਹਿੰਦੂ ਚਿਹਰਾ ਮੰਨਿਆ ਜਾਂਦਾ ਹੈ ਪੰਜਾਬ ਦੀ ਸਿਆਸਤ ਦੀ ਜੇਕਰ ਗੱਲ ਕੀਤੀ ਜਾਵੇ, ਕਾਂਗਰਸ ਦੇ ਵਿੱਚ ਕੱਲ ਉਹ ਜੁਆਇਨਿੰਗ ਕਰ ਰਹੇ ਨੇ ਔਰ ਦੱਸ ਦਈਏ ਭੂਪੇਸ਼ ਬਘੇਲ ਚੰਡੀਗੜ੍ਹ ਦੇ ਵਿੱਚ ਖੁਦ ਉਹਨਾਂ ਨੂੰ ਕਾਂਗਰਸ ਪਾਰਟੀ ਜੁਆਇਨ ਕਰਾਉਣਗੇ। ਚੰਡੀਗੜ੍ਹ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਡੇ ਆਗੂ, ਵੱਡੇ ਚਿਹਰੇ ਇਸ ਮੌਕੇ ਮੌਜੂਦ ਰਹਿਣਗੇ। ਬੀਜੇਪੀ ਤੋਂ ਸਿਆਸੀ ਸਫ਼ਰ ਦੀ ਸ਼ੁਰੂਆਤ ਕਰਦੇ ਨੇ Anil Joshi, ਉਸ ਤੋਂ ਬਾਅਦ ਦੋ ਵਾਰ ਐਮਐਲਏ ਰਹਿੰਦੇ ਨੇ ਔਰ ਅਕਾਲੀ ਬੀਜੇਪੀ ਗੱਠਜੋੜ ਦੀ ਜਦੋਂ ਸਰਕਾਰ ਸੀ ਉਸ ਵਕਤ ਲੋਕਲ ਬਾਡੀ ਮਿਨਿਸਟਰ ਰਹਿੰਦੇ ਨੇ। ਆਪਣਾ ਖੁਦ ਦਾ ਵੋਟ ਬੈਂਕ ਬਹੁਤ ਜ਼ਿਆਦਾ ਤਗੜਾ ਹੈ, ਪਰ ਉਸ ਤੋਂ ਬਾਅਦ ਇੱਕ ਡਾਊਨਫਾਲ ਸ਼ੁਰੂ ਹੁੰਦਾ ਹੈ ਜਦੋਂ ਬੀਜੇਪੀ ਵੱਲੋਂ, ਕੇਂਦਰ ਵੱਲੋਂ ਦੱਸ ਦਈਏ ਕਿ ਤਿੰਨ ਖੇਤੀ ਕਾਨੂੰਨ ਲਾਗੂ ਕੀਤੇ ਜਾਂਦੇ ਨੇ। ਉਸ ਵਕਤ ਕਿਸਾਨਾਂ ਦੇ ਹੱਕ ਦੇ ਵਿੱਚ ਬੋਲ ਰਹੇ ਸੀ ਔਰ ਕੇਂਦਰ ਤੇ ਲਗਾਤਾਰ ਪ੍ਰੈਸ਼ਰ ਪਾਉਣ ਦੀ Anil Joshi ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇੱਕ ਵਾਰ ਫਿਰ ਤੋਂ ਕੇਂਦਰ ਨੂੰ ਸੋਚਣਾ ਚਾਹੀਦਾ ਹੈ। ਉਸ ਵਕਤ ਬੀਜੇਪੀ ਨੇ ਪਾਰਟੀ ਵਿਰੋਧੀ ਗਤੀਵਿਧੀਆਂ ਦਾ ਨਾਂ ਦੇ ਕੇ Anil Joshi ਨੂੰ 6 ਸਾਲਾਂ ਲਈ ਪਾਰਟੀ ਤੋਂ ਕੱਢ ਦਿੱਤਾ ਸੀ। ਉਸ ਤੋਂ ਬਾਅਦ 2021 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਦਾਮਨ ਜੋ ਹੈ Anil Joshi ਫੜਦੇ ਨੇ, ਪਰ ਉਸ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਮੌਤ ਹੋ ਜਾਂਦੀ ਹੈ, ਉਹ ਅਕਾਲ ਚਲਾਣਾ ਕਰ ਜਾਂਦੇ ਨੇ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਜੋ ਗ੍ਰਾਫ ਹੈ ਉਹ ਵੀ ਥੱਲੇ ਡਿੱਗਦਾ ਹੈ। ਸੁਖਬੀਰ ਬਾਦਲ ਦੇ ਅਸਤੀਫੇ ਦੀਆਂ ਜੋ ਮੰਗਾਂ ਨੇ ਉਹ ਤੇਜ਼ ਹੁੰਦੀਆਂ ਨੇ, ਸੁਖਬੀਰ ਬਾਦਲ ਅਸਤੀਫਾ ਦਿੰਦੇ ਨੇ, ਉਸ ਤੋਂ ਬਾਅਦ Anil Joshi ਵੀ ਆਪਣਾ ਅਸਤੀਫਾ ਦੇ ਦਿੰਦੇ ਨੇ। ਹਾਲਾਂਕਿ ਉਹਨਾਂ ਦਾ ਅਸਤੀਫਾ ਸਵੀਕਾਰ ਨਹੀਂ ਹੋਇਆ ਸੀ, ਪਰ ਲੁਧਿਆਣਾ ਦੇ ਵਿੱਚ ਜਦੋਂ ਬਾਈ ਇਲੈਕਸ਼ਨ ਹੋਏ ਇੱਕ ਵਾਰ ਫਿਰ ਤੋਂ ਅਕਾਲੀ ਦਲ ਦੇ ਨਾਲ Anil Joshi ਨੇ ਨੇੜਤਾ ਦਿਖਾਈ। ਲੱਗ ਰਿਹਾ ਸੀ ਕਿ ਅਕਾਲੀ ਦਲ ਦੇ ਨਾਲ ਜੋ ਸਫ਼ਰ ਹੈ Anil Joshi ਜਾਰੀ ਰੱਖਣਗੇ, ਪਰ ਅੱਜ ਅਚਾਨਕ ਅਕਾਲੀ ਦਲ ਨੂੰ ਇੱਕ ਵੱਡਾ ਝਟਕਾ Anil Joshi ਨੇ ਦੇ ਦਿੱਤਾ ਹੈ, ਜਦੋਂ ਤਸਵੀਰਾਂ ਸਾਹਮਣੇ ਆਈਆਂ ਰਾਹੁਲ ਗਾਂਧੀ ਦੇ ਨਾਲ ਤੇ ਕੇਸੀ ਵੇਣੂਗੋਪਾਲ ਦੇ ਨਾਲ ਤਸਵੀਰਾਂ ਸਾਹਮਣੇ ਆਈਆਂ ਔਰ Anil Joshi ਨੇ ਖੁਦ ਇੱਕ ਮੀਡੀਆ ਚੈਨਲ ਦੇ ਨਾਲ ਗੱਲਬਾਤ ਦੇ ਵਿੱਚ ਇਹ ਗੱਲ ਸਵੀਕਾਰ ਕੀਤੀ ਕਿ ਕੱਲ ਉਹ ਕਾਂਗਰਸ ਪਾਰਟੀ ਜੁਆਇਨ ਕਰ।